ਲੇਖਕ-ਜਸਵੰਤ ਸਿੰਘ ਕੰਵਲ। ਨਾਵਲ-ਤਾਰੀਖ ਵੇਖਦੀ ਹੈ, ਭਾਗ ਪਹਿਲਾ। ਕੁਲਤਾਰ ਕੌਰ ਪਲਾਸਟਿਕ ਦੀ ਟੋਕਰੀ ਰੇਲਵੇ ਬੈਂਚ ਉੱਤੇ ਪਈ ਵੇਖ ਕੇ ਰੁਕ ਗਈ। ਟੋਕਰੀ ਵਿੱਚ ਹੋਰ ਲੋੜੀਂਦੀਆਂ ਚੀਜ਼ਾਂ ਤੋਂ ਬਿਨਾਂ ਇੱਕ ਨਵੀਂ ਊਨੀ ਜਰਸੀ ਵੀ ਤੁੰਨੀ ਹੋਈ ਸੀ। ਗਰਦ ਝਾੜਨ ਲਈ ਉਸ ਪੈਰਾਂ ਨੂੰ ਬੱਜਰੀ ਵਿਛਾਈ ਧਰਤੀ ਉੱਤੇ ਮਾਰਿਆ। 3 ਮੀਲ ਦਾ ਕੱਚਾ ਰਾਹ ਉਸ ਆਪਣੇ ਛੋਟੇ ਭਰਾ ਜਗਤਾਰ ਨਾਲ ਪੈਰੀਂ ਤੁਰ ਕੇ ਤੈਅ ਕੀਤਾ ਸੀ। ਜਗਤਾਰ ਉਸ ਤੋਂ ਥੋੜ੍ਹਾ ਸਮਾਂ ਹੀ ਪਹਿਲਾਂ ਟੋਕਰੀ ਬੈਂਚ ਉੱਤੇ ਰੱਖ ਕੇ ਸ਼ਾਇਦ ਬਾਬੂ ਤੋਂ ਗੱਡੀ ਦਾ ਪਤਾ ਕਰਨ ਗਿਆ ਸੀ। ਕੁੜੀ ਨੇ ਲੰਬਾ ਸਾਹ ਭਰ ਕੇ ਮਨ ਹੌਲਾ ਕਰਨਾ ਚਾਹਿਆ। ਕੁਲਤਾਰ ਨੇ ਆਪਣੇ ਆਲੇ-ਦੁਆਲੇ ਤੱਕਿਆ। ਸਟੇਸ਼ਨ ਬੇਹੱਦ ਉਦਾਸ ਸੀ। ਪੋਹ ਦੀ ਠੰਢੀ ਵਾ ਨੇ ਟਾਹਲੀ ਦੇ ਹਰਿਆਂ ਤੋਂ ਪੀਲੇ ਪਏ ਪੱਤੇ ਸੂਤ ਲਏ ਸਨ। ਉਹ ਪੱਤੇ ਘਾਹ, ਝਾੜ, ਟੋਇਆਂ ਅਤੇ ਖੇਤਾਂ ਦੀਆਂ ਵੱਟਾਂ ਦੇ ਅੜਤਲੇ ਜਾ ਲੱਗੇ ਸਨ। ਟਾਹਲੀ ਦੀਆਂ ਡਾਲਾਂ ਸੁੱਕੀਆਂ-ਸੁੱਕੀਆਂ ਲੱਗ ਰਹੀਆਂ ਸਨ। ਜਾਪਦਾ ਇਉਂ ਸੀ ਜਿਵੇਂ ਟਾਹਲੀ ਮੁੜ ਨਹੀਂ ਫੁੱਟੇਗੀ। ਟਾਹਲੀ ਦੇ ਪੈਰਾਂ ਹੇਠ ਅਤੇ ਆਲੇ-ਦੁਆਲੇ ਦੂਰ ਤੱਕ ਘਾਹ ਸੜਿਆ ਪਿਆ ਸੀ। ਸਟੇਸ਼ਨ ਦੀ ਹੱਦ ਤੋਂ ਪਾਰ ਪੁਰਾਣਾ ਥੇਹ ਸੀ, ਜਿਸ ਦੀ ਕਿੱਲਰੀ ਧਰਤੀ ਉੱਤੇ ਉੱਗੀ ਕਣਕ ਪਾਣੀ ਦੀ ਤਰੋਟ ਖੁਣੋਂ ਪੀਲੀ ਪੈਂਦੀ ਜਾ ਰਹੀ ਸੀ। ਥੇਹ ਦੀ ਢਾਲ ਉੱਤੇ ਪਹਾੜ ਦੀ ਵਾ ਤੋਂ ਬਚੀ ਕਣਕ ਊਦ-ਮਧੂਲੀ ਸਿਰ ਚੁੱਕ ਰਹੀ ਸੀ। ਉਸੇ ਢਾਲ ਵਿਰਲੀ-ਵਿਰਲੀ ਸਰ੍ਹੋਂ ਗੰਦਲਾਈ ਹੋਈ ਸੀ। ਪਹਾੜ ਦੀ ਸਾਮਣੀ ਵਾ ਨੇ ਕੁਲਤਾਰ ਦਾ ਤਿੱਖਾ ਨੱਕ ਭੰਨ ਸੁੱਟਿਆ ਸੀ। ਪਾਣੀ ਵਗ ਉਹ ਲਾਲ ਸੂਹਾ ਹੋ ਚੁੱਕਾ ਸੀ। ਉਸ ਦੀਆਂ ਮੋਟੀਆਂ ਅੱਖਾਂ ਵਿੱਚ ਵੀ ਪਾਣੀ ਭਰ ਜਾਂਦਾ, ਜਿਸ ਨੂੰ ਉਹ ਥੋੜ੍ਹੇ-ਥੋੜ੍ਹੇ ਚਿਰ ਪਿੱਛੋਂ ਰੁਮਾਲ ਨਾਲ ਸਾਫ਼ ਕਰ ਲੈਂਦੀ। ਅੱਖਾਂ ਵਿੱਚ ਪਾਣੀ ਨਾ ਹੋਣ 'ਤੇ ਵੀ ਅੱਜ ਉਸ ਨੂੰ ਕੁਝ ਨਹੀਂ ਦਿਸਦਾ ਸੀ। ਐਨੀ ਉਦਾਸੀ ਤੇ ਵੀਰਾਨੀ ਉਸ ਸਾਰੀ ਜ਼ਿੰਦਗੀ ਵਿੱਚ ਅਨੁਭਵ ਨਹੀਂ ਕੀਤੀ ਸੀ। 25 ਸਾਲ ਦੀ ਉਮਰ ਤੱਕ ਜ਼ਿੰਦਗੀ ਬਾਰੇ ਪੜ੍ਹਿਆ ਅਤੇ ਮਨੁੱਖਤਾ ਲਈ ਸਮਝਿਆ, ਇੱਕ ਤਰ੍ਹਾਂ ਨਿਸਫਲ ਹੋ ਕੇ ਰਹਿ ਗਿਆ ਜਾਪਦਾ ਸੀ। ਉਸ ਰੇਲ ਦੀ ਲੀਹ ਵਿਚਕਾਰ ਨੱਕ ਦਾ ਪਾਣੀ ਵਗਾਹ ਮਾਰਿਆ। ਉਸ ਨੂੰ ਪੂਰਬ ਦੀ ਲਾਲੀ ਪੀਲੀ ਜਾਪੀ, ਜਿਵੇਂ ਚਿਹਰਾ ਭਵਿੱਖ ਦੀ ਤਪਦਿਕ ਨੇ ਚੱਟ ਛੱਡਿਆ ਹੋਵੇ। ਵਾ ਦੇ ਬੁੱਲੇ ਸਦਕਾ ਟਾਹਲੀ ਦੇ ਕੁਝ ਸੁੱਕੇ ਪੱਤੇ ਰੇਲ ਦੀ ਲੀਹ ਨਾਲ ਟਕਰਾ ਕੇ ਹੱਸੇ। ਕੁਲਤਾਰ ਦੇ ਅੱਧ-ਮੋਏ ਅਹਿਸਾਸ ਨੇ ਪਾਸਾ ਪਰਤਿਆ। ਆਖ਼ਰ ਇਹਨਾਂ ਪਰਸੁਆਰਥੀ ਸਿਧਾਂਤਾਂ ਅਤੇ ਸਾਧ ਬਚਨਾਂ ਦਾ ਕੀ ਲਾਭ, ਜੇ ਇਹਨਾਂ ਮਨੁੱਖਤਾ ਦੇ ਕੰਮ ਨਹੀਂ ਆਉਣਾ। ਇੱਕ ਲੰਬਾ ਹਉਕਾ ਲੈ ਕੇ ਉਸ ਭਾਰੀ ਹਿੱਕ ਹੌਲਿਆਂ ਕਰਨ ਦਾ ਯਤਨ ਕੀਤਾ।
ਜਿਸ ਵੀ ਕੋਈ ਨਵੀਂ ਗੱਲ ਆਖੀ, ਸਮਾਜ ਉਸ ਦੇ ਪਿੱਛੇ ਹੱਥ ਧੋ ਕੇ ਪੈ ਗਿਆ ਤੇ ਜਿਸ ਪੁਰਾਣੀ ਲੀਹ ਤੋਂ ਬਾਹਰ ਕਦਮ ਰੱਖਿਆ, ਛੁਰੀਆਂ ਕਟਾਰਾਂ ਕੀਮਾ ਕਰ ਛੱਡਿਆ। ਕੁੜੀ ਨੇ ਮਨਸੂਰ ਨੂੰ ਸੂਲੀ ਚੜ੍ਹਦਿਆਂ ਤੱਕਿਆ, ਉਸ ਦਾ ਲੂਹ ਲੂਹ ਕੰਬ ਗਿਆ। ਇੱਕ ਖੂਬਸੂਰਤ ਮਸਤਾਨਾ ਮਨੁੱਖਤਾ ਦਾ ਸ਼ਿੰਗਾਰ ਸ਼ਰੀਅਤ ਨੇ ਕਤਲ ਕਰ ਕੇ ਰੱਖ ਦਿੱਤਾ। ਪਵਿੱਤਰ ਗੰਗਾ ਕਿਨਾਰੇ ਗੁਰੂ ਨਾਨਕ ਕੁਰਈਆਂ ਹੋ ਗਿਆ। ਸਰਹੰਦ ਦੇ ਬੇਦਰਦ ਪੱਥਰਾਂ ਵਿੱਚ ਦੋ ਮਾਸੂਮ ਫੁੱਲ ਚਿਣਦਿਆਂ ਹੱਸ ਰਹੇ ਸਨ। ਕੋਈ ਚਰਖੜੀ ਭਾਈ ਤਾਰੂ ਸਿੰਘ ਨੂੰ ਗਲਵੱਕੜੀ ਵਿੱਚ ਲੈ ਰਹੀ ਸੀ। ਅਜੇ ਕੱਲ੍ਹ ਸਰਾਭੇ ਤੇ ਕਰਤਾਰ ਸਿੰਘ ਨੇ ਫਾਂਸੀ ਚੁੰਮੀ ਸੀ। ਕੁੜੀ ਨੇ ਨਿਕਲਦੀ ਭੁੱਬ ਨੂੰ ਆਪਣਾ ਗਲ ਫੜ ਕੇ ਰੋਕ ਲਿਆ, ਪਰ ਸਾਰਾ ਰੋਣ ਅੱਖਾਂ ਦੇ ਪਰਨਾਲਿਆਂ ਰਾਹ ਵਗ ਤੁਰਿਆ। ਪਰ ਉਸ ਸਰਦਾਰ ਭਗਤ ਸਿੰਘ ਦੀ ਉਹ ਫੋਟੋ ਤੱਕੀ, ਜਿਹੜੀ ਉਸ ਦੇ ਪਿਤਾ ਦੇ ਕਮਰੇ ਵਿੱਚ ਲੱਗੀ ਹੋਈ ਸੀ, ਜਿਸ ਵਿੱਚ ਸਰਦਾਰ ਹੱਥਕੜੀਆਂ ਸਮੇਤ ਆਲ੍ਹਣੇ ਮੰਜੇ ਉੱਤੇ ਬੈਠਾ ਸੀ। ਉਸ ਦੇ ਪਿਤਾ ਨੂੰ ਇਹ ਫੋਟੋ ਆਪਣੀ ਜਾਨ ਤੋਂ ਵੀ ਪਿਆਰੀ ਸੀ। ਕੁਲਤਾਰ ਮਨੁੱਖੀ ਇਤਿਹਾਸ ਦੇ ਰਾਹ ਤੁਰਦੀ-ਤੁਰਦੀ ਇੱਕ ਦੰਦੀ ਉੱਤੇ ਆ ਖਲੋਤੀ। ਇਸ ਤੋਂ ਅੱਗੇ ਇਤਿਹਾਸ ਮੁੱਕ ਜਾਂਦਾ ਸੀ। ਇਸ ਤੋਂ ਅਗਾਂਹ ਤਾਰੀਖ਼ ਤੁਰਨਾ ਮੰਗਦੀ ਸੀ ਤੇ ਮਨੁੱਖੀ ਘਾਲ ਤੇ ਕੁਰਬਾਨੀ ਬਿਨਾਂ ਉਸ ਨੂੰ ਤੁਰਨਾ ਨਹੀਂ ਆਉਂਦਾ ਸੀ। ਕੁੜੀ ਦੇ ਅੰਦਰਲਾ ਬਲ ਹੁੰਗਾਰ ਪਿਆ। ਕੋਈ ਨਵਾਂ ਕਦਮ ਜਾਦੂ ਦਾ ਕਰਿਸ਼ਮਾ ਤਾਂ ਹੁੰਦਾ ਨਹੀਂ, ਜਿਹੜਾ ਫੌਜੀ ਚਮਤਕਾਰ ਵਿਖਾ ਸਕੇ। ਭੌਂ ਵਿੱਚ ਡਿੱਗਿਆ ਦਾਣਾ ਇੱਕ ਦਿਨ ਹੀ ਸਿੱਟਾ ਨਹੀਂ ਬਣ ਜਾਂਦਾ। ਭਵਿੱਖ ਭਰੋਸਾ ਮਨੁੱਖ ਦਾ ਉੱਡਣ ਰਿਹਾ ਹੈ। ਉਸ ਨੂੰ ਜੇ ਕੋਈ ਦੁੱਖ ਜਾਂ ਅਫ਼ਸੋਸ ਸੀ ਤਾਂ ਉਹ ਆਪਣੇ ਪਿਤਾ ਜੀ ਉੱਤੇ ਸੀ, ਜਿਸ ਦੇ ਸਿੱਧੇ ਤੁਰਦੇ ਪੈਰ ਇਤਿਹਾਸ ਦੀ ਡੰਡੀ ਤੋਂ ਉੱਖੜ ਪਏ ਸਨ ਤੇ ਕੁੜੀ ਆਪਣੇ ਪੁਰਖਾਂ ਦੇ ਰਾਹ ਤੁਰਨ ਲਈ ਮਜਬੂਰ ਹੋ ਗਈ ਸੀ। ਉਸ ਨੂੰ ਪਿਤਾ ਦਾ ਆਜ਼ਾਦੀ ਦੀ ਜੰਗ ਵਿੱਚ ਦੋ ਵਾਰ ਅਤੇ ਆਜ਼ਾਦ ਭਾਰਤ ਵਿੱਚ ਸਾਂਝੀਵਾਲਤਾ ਦੇ ਘੋਲ ਹਿੱਤ ਇੱਕ ਵਾਰ ਜੇਲ੍ਹ ਜਾਣਾ ਅਤੇ ਅੰਡਰਗਰਾਊਂਡ ਰਹਿਣਾ ਇੱਕ ਤਰ੍ਹਾਂ ਅਕਾਰਥਕ ਜਾਪਿਆ। ਉਸ ਦਾ ਪਿਤਾ ਮੰਨਾ ਸਿੰਘ ਅਮੋੜ ਸੁਭਾਅ ਦਾ ਮਾਲਕ ਸੀ। ਉਹ ਖੜ੍ਹ-ਸੋਕੜ ਰੁੱਖ ਵਾਂਗ ਟੁੱਟ ਸਕਦਾ ਸੀ, ਪਰ ਲਿਚਕਣਾ ਉਹ ਸਿੱਖਿਆ ਨਹੀਂ ਸੀ। ਜੇਲ੍ਹਾਂ, ਤਹਿਰੀਕਾਂ ਤੇ ਸਿਆਸੀ-ਸਮਾਜੀ ਜਥੇਬੰਦੀਆਂ ਨੇ ਉਸ ਦੇ ਸੁਭਾਅ ਵਿੱਚ ਕੋਈ ਫ਼ਰਕ ਨਹੀਂ ਪਾਇਆ ਸੀ। ਉਹ ਸੋਚਦੀ ਸੀ, ਨਿੱਜੀ ਵਿਚਾਰਾਂ ਦੀ ਪੂਰਤੀ ਤੱਕ ਮਨੁੱਖ ਤਬਦੀਲੀ ਦਾ ਚਾਹਵਾਨ ਹੀ ਨਹੀਂ, ਸਗੋਂ ਕਈ ਵਾਰ ਆਗੂ ਹੋ ਕੇ ਵੀ ਲੜਦਾ ਹੈ, ਪਰ ਪਰ ਵਿਚਾਰਾਂ ਲਈ ਉਹ ਕੰਧ ਕੱਢ ਕੇ ਖਲੋ ਜਾਂਦਾ। ਇਸ ਦੇ ਉਲਟ ਸਮਾਂ ਇਕੱਲਾ ਹੀ ਅਗਾਂਹ ਨਹੀਂ ਤੁਰਦਾ, ਸਗੋਂ ਕੁੱਲ ਕੁਦਰਤ ਤੇ ਸਾਰੀਆਂ ਸਮਾਜੀ ਪਰਿਸਥਿਤੀਆਂ ਨੂੰ ਬੁੱਕਲ ਵਿੱਚ ਲੈ ਕੇ ਸਦਾ ਅੱਗੇ ਅਗੇਰੇ ਵੱਲ ਵਧਦਾ ਜਾਂਦਾ ਹੈ। ਅੱਜ ਦਾ ਮਨੁੱਖ ਇਸ ਸੱਚ ਨੂੰ ਕਿਉਂ ਨਹੀਂ ਕਬੂਲਦਾ, ਜਦੋਂ ਕਿ ਉਹ ਕੁਦਰਤ ਦਾ ਹਾਣੀ ਹੋਣ ਦਾ ਦਾਅਵੇਦਾਰ ਵੀ ਬਣਦਾ ਹੈ?
ਅਸਲ ਵਿੱਚ ਪੁਰਾਣੀ ਮਿੱਟੀ ਨਵੀਂ ਦੀ ਥਾਂ ਨਹੀਂ ਪੂਰਦੀ। ਜਗਤਾਰ ਨੇ ਆ ਕੇ ਕੁੜੀ ਦੀਆਂ ਸੋਚਾਂ ਦੀ ਲੜੀ ਤੋੜ ਦਿੱਤੀ। ਗੱਡੀ ਲੇਟ ਹੈ ਤੇ ਟਿਕਟਾਂ ਵੀ ਠਹਿਰ ਕੇ ਮਿਲਣਗੀਆਂ। ਕੁਲਤਾਰ ਨੇ ਵੇਖਿਆ, ਉਹਦਾ ਵੀਰ ਵੀ ਉਦਾਸ ਹੈ। ਮੁੰਡਾ ਝਿਜਕਿਆ ਖਲੋਤਾ ਸੀ। ਉਹ ਕੁਝ ਕਹਿਣਾ ਚਾਹੁੰਦਾ ਸੀ, ਸ਼ਾਇਦ ਉਸਨੂੰ ਮੌਕੇ 'ਤੇ ਸ਼ਬਦ ਨਹੀਂ ਔੜ ਰਹੇ ਸਨ। ਉਹ ਆਪਣੇ ਪਿਤਾ ਦਾ ਇਕਲੌਤਾ ਪੁੱਤਰ ਸੀ, ਜਿਸ ਆਪਣੀ ਮਾਂ ਨਾਲ ਪਿਤਾ ਦੇ ਹੁਕਮਾਂ ਤੇ ਝਿੜਕਾਂ ਦਾ ਜ਼ਬਰ ਜਰਿਆ ਸੀ। ਉਸ ਦੀ ਮਾਂ 2 ਸਾਲ ਹੋਏ ਆਪਣੇ ਪਤੀ ਦੇ ਕਰੜੇ ਨੇਮਾਂ ਦੀ ਪਾਲਣਾ ਕਰਦੀ ਚਲਾਣਾ ਕਰ ਗਈ ਸੀ। ਜਗਤਾਰ ਦੀ ਮਾਂ ਤਪ-ਸਾਧਨਾ ਦੀ ਜਿਉਂਦੀ ਤਸਵੀਰ ਸੀ, ਜਿਸ ਪਤੀ ਦੀ ਗ਼ੈਰ-ਹਾਜ਼ਰੀ ਵਿੱਚ ਦੋਹਾਂ ਬੱਚਿਆਂ ਦੀ ਪਾਲਣਾ ਕੀਤੀ, ਪਾਰਟੀ ਸਾਥੀਆਂ ਦੀ ਸੰਭਾਲ ਜਾਰੀ ਰੱਖੀ ਅਤੇ ਬਿਨਾਂ ਕੋਈ ਗ਼ਮ-ਗਿਲਾ ਦਿੱਤੇ ਮਰ ਗਈ। ਪਰ ਮਰਦ ਸਾਥੀ ਨੇ ਉਸਨੂੰ ਕੱਖ ਕਰਕੇ ਨਹੀਂ ਗੌਲਿਆ। ਮਾਂ ਦਾ ਇਸ ਤਰ੍ਹਾਂ ਮਰਨਾ ਮੁੰਡੇ ਨੂੰ ਇੱਕ ਅਮਿੱਟ ਜ਼ਖ਼ਮ ਦੇ ਗਿਆ ਸੀ। ਘਰ ਦੇ ਵਾਤਾਵਰਣ ਵਿੱਚ ਵੀ ਬਾਪ ਨੇ ਮਾਂ ਪੁੱਤਰ ਨਾਲੋਂ ਧੀ ਨੂੰ ਵੱਧ ਪਿਆਰ ਦਿੱਤਾ ਸੀ। ਅੱਜ ਕੁਲਤਾਰ ਦੇ ਪੁੱਟੇ ਕਦਮ ਉੱਤੇ ਜਗਤਾਰ ਅੰਦਰੋਂ ਖੁਸ਼ ਸੀ। ਅੱਜ ਕਿਉਂਕਿ ਪਿਤਾ ਦੇ ਦਿਮਾਗ਼ ਉੱਤੇ ਇੱਕ ਤਰ੍ਹਾਂ ਇਹ ਪਹਿਲੀ ਸੱਟ ਸੀ। ਪਿਤਾ ਦਾ ਹੰਕਾਰ ਤੋੜਨ ਦੇ ਉਸਨੂੰ ਵੀ ਕਈ ਛੋਟੇ-ਮੋਟੇ ਮੌਕੇ ਮਿਲੇ ਸਨ, ਪਰ ਪਾਰਟੀ ਅਤੇ ਲੋਕਾਂ ਵਿੱਚ ਮੰਨਾ ਸਿੰਘ ਦਾ ਬੜਾ ਪ੍ਰਭਾਵ ਤੇ ਸਤਿਕਾਰ ਸੀ, ਜਿਸ ਕਾਰਨ ਉਹ ਆਗਿਆਕਾਰੀ ਪੁੱਤਰ ਰਹਿਣ ਲਈ ਮਜਬੂਰ ਰਿਹਾ ਸੀ। ਪਿਤਾ ਦੇ ਕਹੇ ਅਨੁਸਾਰ ਹੀ ਉਸ ਕਾਲਜ ਦੀ ਪੜ੍ਹਾਈ ਛੱਡ ਕੇ ਵਾਹੀ ਆਰੰਭ ਦਿੱਤੀ। ਪਿਤਾ ਦੇ ਕਈ ਅਸਿੱਧੇ ਕੰਮਾਂ ਦਾ ਵੀ ਉਸ ਕਦੇ ਵਿਰੋਧ ਨਹੀਂ ਸੀ ਕੀਤਾ। ਕੁੜੀ ਨੇ ਜਗਤਾਰ ਦੇ ਮਨ ਉਥਲ-ਪੁਥਲ ਪਾਉਂਦੇ ਵਿਚਾਰਾਂ ਨੂੰ ਹਰਫ਼-ਬੇਹਰਫ਼ ਫੜ ਲਿਆ। ਉਹ ਚਾਹੁੰਦੀ ਸੀ ਵੀਰ ਕੁਝ ਨਾ ਆਖੇ। ਉਹਦੀ ਦਿਲੀ ਹਮਦਰਦੀ ਉਸ ਤੱਕ ਆਪਣੇ ਆਪ ਪੁੱਜ ਗਈ ਸੀ। ਪਰ ਮੁੰਡਾ ਦੋ ਕਦਮ ਚੱਲ ਕੇ ਵਾਪਸ ਮੁੜ ਆਇਆ। ਪਾਲੇ ਕਾਰਨ ਕੁਝ ਸਵਾਰੀਆਂ ਸਟੇਸ਼ਨ ਦੇ ਕੋਨਿਆਂ ਵਿੱਚ ਦਰੜੀਆਂ ਬੈਠੀਆਂ ਸਨ। ਕੁਲੀਆਂ ਨੇ ਬਾਹਰ ਅੱਗ ਬਾਲੀ ਹੋਈ ਸੀ। ਥੋੜ੍ਹੇ ਮਰਦ ਉਸ ਦੁਆਲੇ ਅੱਗ ਸੇਕ ਰਹੇ ਸਨ। ਸੂਰਜ ਦਾ ਉਤਲਾ ਬੁੱਲ੍ਹ ਦੁਮੇਲ ਉੱਤੇ ਸੂਹੇ-ਸਾਰ ਸੀ, ਪਰ ਉਸ ਦੀਆਂ ਕਿਰਨਾਂ ਤੋਂ ਵੀ ਕੱਕਰ ਨੱਸਦਾ ਪ੍ਰਤੀਤ ਹੋ ਰਿਹਾ ਸੀ। ਜਗਤਾਰ ਨੇ ਬੂਟਾਂ ਦੇ ਤਲੇ ਨਾਲ ਬੱਜਰੀ ਹਟਾਉਂਦਿਆਂ ਪਿਆਰ ਨਾਲ ਆਖਿਆ, "ਤਾਰੋ।" ਇੰਨੀ ਕਹਿ ਕੇ ਉਹ ਰੁਕ ਗਿਆ। ਪਲਕ ਦੀ ਚੁੱਪ ਅਤੇ ਝਿਜਕ ਪਿੱਛੋਂ ਬੋਲਿਆ, "ਮੈਂ ਅੱਗੇ ਤੈਨੂੰ ਇਸ ਤਰ੍ਹਾਂ ਕਦੇ ਕੁਝ ਨਹੀਂ ਆਖਿਆ। ਆਖਣ ਦੀ ਲੋੜ ਹੀ ਨਹੀਂ ਪਈ। ਤੂੰ ਮੈਥੋਂ ਵੱਡੀ ਹੀ ਨਹੀਂ, ਸਿਆਣੀ ਵੀ ਏਂ। ਪਿਤਾ ਜੀ ਨਾਲੋਂ ਮੈਂ ਤੇਰੇ ਕੋਲੋਂ ਬਹੁਤ ਕੁਝ ਸਿੱਖਿਆ ਏ। ਪਰ ਤੇਰਾ ਭਰਾ ਹੋਣ ਦਾ ਮਾਣ ਏ, ਮੈਨੂੰ ਤੇਰਾ ਭਰਾ ਹੋਣ ਦਾ ਮਾਣ ਏ।" ਜਜ਼ਬਾਤ ਨਾਲ ਉਸ ਦਾ ਗਲ ਭਰ ਆਇਆ। ਉਸ ਥੋੜ੍ਹਾ ਸਮਾਂ ਰੁਕ ਕੇ ਗੱਲ ਅੱਗੇ ਵਧਾਈ, ਰਾਤੀਂ ਤੇ ਅੱਜ ਸਵੇਰੇ ਜੋ ਹੋਇਆ, ਉਸ ਉੱਤੇ ਮੈਨੂੰ ਅਫ਼ਸੋਸ ਹੀ ਨਹੀਂ, ਦੁੱਖ ਵੀ ਹੈ। ਪਿਤਾ ਜੀ ਨੇ ਹਮੇਸ਼ਾ ਮਨਮਾਨੀ ਕੀਤੀ ਹੈ। ਜਿੱਥੋਂ ਤੱਕ ਉਹਨਾਂ ਦੇ ਪਿਤਾ ਹੋਣ ਦਾ ਤਾਅਲੁਕ ਹੈ, ਸ਼ਾਇਦ ਅਸੀਂ ਹਮੇਸ਼ਾ ਆਗਿਆਕਾਰ ਰਹੇ ਹਾਂ। ਇਸ ਦੀਆਂ ਉਹ ਬਾਹਰ ਲੋਕਾਂ ਵਿੱਚ ਮਿਸਾਲਾਂ ਦਿਆ ਕਰਦੇ ਹਨ। ਪਰ ਦੂਜੇ ਦਾ ਦਿਲ ਸਮਝਣ ਵਾਰੀ ਪਤਾ ਨਹੀਂ ਉਹ ਕਿਉਂ ਘੋਗਲ-ਕੰਨੇ ਹੋ ਜਾਂਦੇ ਹੈ। ਦੇਖ, ਦੇਖ ਤਾਰੋ। ਬੀਜੀ ਤੋਂ ਪਿੱਛੋਂ ਹਾਲੇ ਤੱਕ ਤੂੰ ਹੀ ਮੇਰੀ ਦੁਨੀਆ ਏਂ। ਪਿਤਾ ਜੀ ਦੇ ਕਰੜੇ ਰਵੱਈਏ ਕਾਰਨ ਜੇ ਤੂੰ ਮੇਰੇ ਵੱਲੋਂ ਪਾਸਾ ਵੱਟ ਲਿਆ, ਮੈਂ ਸਮਝਾਂਗਾ ਬੀਜੀ ਦੂਜੀ ਵਾਰ ਮਰੇ ਐ। ਮੁੰਡਾ ਇੱਕਦਮ ਰੋ ਪਿਆ। ਉਸ ਲਾਲ ਕੰਨੀ ਵਾਲੇ ਖਾਕੀ ਖੇਸ ਵਿੱਚ ਮੂੰਹ ਦੇ ਲਿਆ। ਕੁੜੀ ਆਪਾ ਸਾਂਭ ਨਾ ਸਕੀ। ਉਸ ਝੱਟ ਆਪਣੇ ਵੀਰ ਨੂੰ ਮੋਢੇ ਲਾ ਲਿਆ ਅਤੇ ਬੁੱਲ੍ਹ ਘੁੱਟਦਿਆਂ ਵੀ ਉਸ ਦੇ ਹੰਝੂ ਭਰਾ ਦੇ ਖੇਸ ਉੱਤੇ ਕਿਰ ਗਏ। ਪਰ ਉਸ ਤਰ੍ਹਾਂ ਹੀ ਅਫਰਾਈ ਤੇ ਜਜ਼ਬਾਤ ਭਰੀ ਲੋਹੇ ਦੇ ਠਰੇ ਜੰਗਲੇ ਨਾਲ ਆ ਲੱਗੀ। ਨੱਕ ਝਾੜਦਿਆਂ ਉਸ ਸੋਚਿਆ, ਕਾਸ਼ ਜੰਗਲੇ ਦੇ ਸਭ ਤੀਰ ਮੇਰੀ ਹਿੱਕ ਵਿੱਚ ਖੁੱਭ ਜਾਣ। ਇੱਕ ਮਾਮੂਲੀ ਗੱਲ ਕਿਵੇਂ ਜ਼ਿੰਦਗੀ ਦਾ ਇਮਤਿਹਾਨ ਆ ਬਣੀ। ਇਉਂ ਘਟਨਾ ਵਾਪਰ ਜਾਣ ਦੀ ਆਸ ਹੀ ਕੋਈ ਨਹੀਂ ਸੀ ਤੇ ਪਿਤਾ ਜੀ ਦੇ ਮੋਹਹੀਣ ਤੇ ਭੁਲੱਕੜ ਹੋ ਜਾਣ ਦਾ ਚੇਤਾ ਵੀ ਨਹੀਂ ਸੀ। ਮਨ ਭਰੀ ਉਹ ਜਗਤਾਰ ਨੂੰ ਕੁਝ ਵੀ ਆਖ ਨਹੀਂ ਸਕੀ। ਉਹ ਕੁਝ ਵੀ ਬੋਲਣ ਜੋਗੀ ਨਹੀਂ ਸੀ। ਪਰ ਉਸ ਅੰਦਰ ਬੋਲਣ ਲਈ ਇੰਨਾ ਕੁਝ ਪਿਆ ਸੀ ਕਿ ਪਿਤਾ ਜੀ, ਉਸ ਦੀ ਪਾਰਟੀ ਤੇ ਉਹ ਸਭ, ਜਿਨ੍ਹਾਂ ਲਈ ਮੰਨਾ ਸਿੰਘ ਚਾਨਣ ਮੁਹਾਰਾ ਸੀ, ਸੁਣ ਕੇ ਸੁੰਨ ਹੋ ਜਾਂਦੇ। ਉਹ ਦੱਸਦੀ, ਬੋਲਣ ਵਾਲਿਆਂ ਨਾਲੋਂ ਅਬੋਲ ਮਨੁੱਖ ਕਿੰਨੇ ਜ਼ਬਰਦਸਤ ਹੁੰਦੇ ਹਨ। ਜਗਤਾਰ ਨੇ ਸੰਭਲ ਕੇ ਫਿਰ ਕਿਹਾ। ਮੇਰੇ ਵੱਲੋਂ ਮਨ ਮੈਲਾ ਨਾ ਕਰੀਂ। ਮੈਂ ਤੈਨੂੰ ਕਦੇ ਗ਼ਲਤ ਨਹੀਂ ਸਮਝਿਆ ਤੇ ਇਹ ਗੱਲ ਤਾਂ ਗ਼ਲਤ ਸੀ ਹੀ ਨਹੀਂ। ਭੈਣ ਜੀ, ਮੇਰੇ ਭਰੋਸੇ ਨੂੰ ਸੱਟ ਨਾ ਪਵੇ। ਮੈਂ ਸਭ ਕੁਝ ਛੱਡ ਸਕਦਾ ਹਾਂ, ਪਰ ਤੈਨੂੰ ਨਹੀਂ ਤੇ ਕਦੇ ਵੀ ਨਹੀਂ। ਮੁੰਡੇ ਨੇ ਕਈ ਵਾਰ ਸਿਰ ਫੇਰਿਆ। ਕੁੜੀ ਨੇ ਜਗਤਾਰ ਦਾ ਮੋਢਾ ਫੜ ਕੇ ਘੁੱਟ ਲਿਆ ਤੇ ਮੁਸਕਾ ਕੇ ਵਿਸ਼ਵਾਸ ਦਿੱਤਾ, ਅਜਿਹਾ ਕਦੇ ਨਹੀਂ ਹੋਵੇਗਾ, ਤੂੰ ਘਬਰਾ ਨਾ ਮੇਰੇ ਵੀਰ। ਉਹ ਇੱਕੋ ਹਉਕੇ ਵਿੱਚ ਵੀਰ ਦੇ ਸਾਰੇ ਗ਼ਮ ਪੀ ਜਾਣਾ ਚਾਹੁੰਦੀ ਸੀ। ਮੁੰਡੇ ਨੂੰ ਤਾਰੋ ਉੱਤੇ ਪਹਿਲੋਂ ਹੀ ਵਿਸ਼ਵਾਸ ਸੀ। ਕੁਲਤਾਰ ਨੇ ਮਨ ਵਿੱਚ ਧਾਰ ਲਈ, ਉਹ ਉਸ ਦੀ ਕਰਨੀ ਦਾ ਬੋਲ ਕੇ ਨਾ ਸਹੀ, ਪਰ ਦਿਲੋਂ ਜ਼ਰੂਰ ਸਾਥ ਦੇਵੇਗੀ। ਸਮਾਜ ਦੇ ਬਦਲਦੇ ਕਣਾਂ ਉੱਤੇ ਉਸ ਦਾ ਨਿਸ਼ਚਾ ਪਰਪੱਕ ਹੁੰਦਾ ਗਿਆ। ਮੁੰਡੇ ਨੇ ਸਤਿ ਸ੍ਰੀ ਅਕਾਲ ਬੁਲਾਈ ਅਤੇ ਖੇਸ ਦੀ ਢਿੱਲੀ ਬੁੱਕਲ ਕੱਸ ਕੇ ਪਿੰਡ ਨੂੰ ਤੁਰ ਪਿਆ। ਮਨ ਦੇ ਘੋਲ ਉੱਤੇ ਹੁਣ ਸੰਤੁਸ਼ਟ ਸੀ ਕਿ ਜਿਹੜੀ ਗੱਲ ਉਸ ਭੈਣ ਨੂੰ ਕਹਿਣੀ ਸੀ, ਸਹਿਜ-ਸਹਿਜ ਜਣਾ ਦਿੱਤੀ ਸੀ। ਅਗਾਂਹ ਕੀ ਹੋਵੇਗਾ, ਇਸ ਗੱਲੋਂ ਉਹ ਹਾਲੇ ਵੀ ਘਬਰਾ ਰਿਹਾ ਸੀ। ਇਸ ਦੁਚਿੱਤੀ ਤੋਂ ਕਿਹੜਾ ਮਨੁੱਖ ਮੁਕਤੀ ਪਾ ਸਕਿਆ ਹੈ? ਧੰਨਵਾਦ।